ਵਿਆਹ ਤੋਂ ਬਾਅਦ ਪਹਿਲੀ ਵਾਰ ਆਪਣੇ ਸਹੁਰੇ ਨਾਲ ਨਜ਼ਰ ਆਏ ਗਾਇਕ himmatsandhu। ਹਾਂਜੀ, ਗੱਲ ਕਰ ਰਹੇ ਹਾਂ himmatsandhu ਤੇ Ravinder Grewal ਦੀ, ਜੋ ਲੇਕ ਦੇ ਕੰਢੇ ਤੇ ਇੱਕ ਦੂਜੇ ਨਾਲ ਘੁੰਮਦੇ ਹੋਏ ਦਿਖਾਈ ਦਿੱਤੇ। ਇਹ ਮੂਮੈਂਟ ਕਾਫੀ ਖਾਸ ਸੀ, ਜਿੱਥੇ ਦੋ ਵਧੀਆ ਆਰਟਿਸਟ ਨਾ ਸਿਰਫ ਕੁਝ ਚੰਗੀਆਂ ਗੱਲਾਂ ਕਰਦੇ ਦੇਖੇ ਗਏ, ਸਗੋਂ ਪਰਿਵਾਰਕ ਰਿਸ਼ਤਿਆਂ ਦੀ ਮਿੱਠੀ ਛਾਂ ਵੀ ਨਜ਼ਰ ਆਈ। himmatsandhu ਆਪਣੇ ਵਿਆਹ ਤੋਂ ਬਾਅਦ ਵੀ ਬਿਲਕੁਲ ਦੇਸੀ ਮੁੰਡੇ ਵਾਂਗ ਹੀ ਦਿਖੀ, ਸਾਦਗੀ, ਇੱਜ਼ਤ ਤੇ ਪਿਆਰ ਨਾਲ ਭਰਪੂਰ। ਤੇ Ravinder Grewal ਵੀ, ਜਿਨ੍ਹਾਂ ਦੀ ਪੁਰਾਣੀ ਯਾਦਾਂ ਨਾਲ ਭਰਪੂਰ ਮਸਤੀ ਭਰੀ ਗੱਲਬਾਤ ਇਹ ਦੱਸ ਰਹੀ ਸੀ ਕਿ ਸਹੁਰਾ ਜਵਾਈ ਵਾਲਾ ਰਿਸ਼ਤਾ ਹੁੰਦਾ ਤਾਂ ਪਿਆਰ ਭਰਿਆ ਹੈ, ਪਰ ਜਦੋਂ ਦੋ ਦਿਲ ਇੱਕੋ ਜਿਹੇ ਹੋਣ ਤਾਂ ਉਹ ਰਿਸ਼ਤਾ ਦੋਸਤੀ ਦਾ ਹੋ ਜਾਂਦਾ ਹੈ। ਇਹ ਲਹਿਰਾਂ, ਇਹ ਹਵਾਵਾਂ ਤੇ ਇਹ ਪਲ ਸਾਰੀ ਗੱਲ ਚੁੱਪਚਾਪ ਦੱਸ ਰਹੇ ਸਨ ਕਿ ਵਿਆਹ ਸਿਰਫ ਦੋ ਲੋਕਾਂ ਦਾ ਨਹੀਂ, ਦੋ ਪਰਿਵਾਰਾਂ ਦਾ ਮਿਲਾਪ ਵੀ ਹੁੰਦਾ ਹੈ। ਵਿਆਹ ਤੋਂ ਬਾਅਦ ਪਹਿਲੀ ਵਾਰ ਆਪਣੇ ਸਹੁਰੇ ਨਾਲ ਨਜ਼ਰ ਆਏ ਗਾਇਕ himmatsandhu। ਹਾਂਜੀ, ਗੱਲ ਕਰ ਰਹੇ ਹਾਂ himmatsandhu ਤੇ Ravinder Grewal ਦੀ, ਜੋ ਲੇਕ ਦੇ ਕੰਢੇ ਤੇ ਇੱਕ ਦੂਜੇ ਨਾਲ ਘੁੰਮਦੇ ਹੋਏ ਦਿਖਾਈ ਦਿੱਤੇ। ਇਹ ਮੂਮੈਂਟ ਕਾਫੀ ਖਾਸ ਸੀ, ਜਿੱਥੇ ਦੋ ਵਧੀਆ ਆਰਟਿਸਟ ਨਾ ਸਿਰਫ ਕੁਝ ਚੰਗੀਆਂ ਗੱਲਾਂ ਕਰਦੇ ਦੇਖੇ ਗਏ, ਸਗੋਂ ਪਰਿਵਾਰਕ ਰਿਸ਼ਤਿਆਂ ਦੀ ਮਿੱਠੀ ਛਾਂ ਵੀ ਨਜ਼ਰ ਆਈ। himmatsandhu ਆਪਣੇ ਵਿਆਹ ਤੋਂ ਬਾਅਦ ਵੀ ਬਿਲਕੁਲ ਦੇਸੀ ਮੁੰਡੇ ਵਾਂਗ ਹੀ ਦਿਖੀ, ਸਾਦਗੀ, ਇੱਜ਼ਤ ਤੇ ਪਿਆਰ ਨਾਲ ਭਰਪੂਰ। ਤੇ Ravinder Grewal ਵੀ, ਜਿਨ੍ਹਾਂ ਦੀ ਪੁਰਾਣੀ ਯਾਦਾਂ ਨਾਲ ਭਰਪੂਰ ਮਸਤੀ ਭਰੀ ਗੱਲਬਾਤ ਇਹ ਦੱਸ ਰਹੀ ਸੀ ਕਿ ਸਹੁਰਾ ਜਵਾਈ ਵਾਲਾ ਰਿਸ਼ਤਾ ਹੁੰਦਾ ਤਾਂ ਪਿਆਰ ਭਰਿਆ ਹੈ, ਪਰ ਜਦੋਂ ਦੋ ਦਿਲ ਇੱਕੋ ਜਿਹੇ ਹੋਣ ਤਾਂ ਉਹ ਰਿਸ਼ਤਾ ਦੋਸਤੀ ਦਾ ਹੋ ਜਾਂਦਾ ਹੈ। ਇਹ ਲਹਿਰਾਂ, ਇਹ ਹਵਾਵਾਂ ਤੇ ਇਹ ਪਲ ਸਾਰੀ ਗੱਲ ਚੁੱਪਚਾਪ ਦੱਸ ਰਹੇ ਸਨ ਕਿ ਵਿਆਹ ਸਿਰਫ ਦੋ ਲੋਕਾਂ ਦਾ ਨਹੀਂ, ਦੋ ਪਰਿਵਾਰਾਂ ਦਾ ਮਿਲਾਪ ਵੀ ਹੁੰਦਾ ਹੈ। ਵਿਆਹ ਤੋਂ ਬਾਅਦ ਪਹਿਲੀ ਵਾਰ ਆਪਣੇ ਸਹੁਰੇ ਨਾਲ ਨਜ਼ਰ ਆਏ ਗਾਇਕ himmatsandhu। ਹਾਂਜੀ, ਗੱਲ ਕਰ ਰਹੇ ਹਾਂ himmatsandhu ਤੇ Ravinder Grewal ਦੀ, ਜੋ ਲੇਕ ਦੇ ਕੰਢੇ ਤੇ ਇੱਕ ਦੂਜੇ ਨਾਲ ਘੁੰਮਦੇ ਹੋਏ ਦਿਖਾਈ ਦਿੱਤੇ। ਇਹ ਮੂਮੈਂਟ ਕਾਫੀ ਖਾਸ ਸੀ, ਜਿੱਥੇ ਦੋ ਵਧੀਆ ਆਰਟਿਸਟ ਨਾ ਸਿਰਫ ਕੁਝ ਚੰਗੀਆਂ ਗੱਲਾਂ ਕਰਦੇ ਦੇਖੇ ਗਏ, ਸਗੋਂ ਪਰਿਵਾਰਕ ਰਿਸ਼ਤਿਆਂ ਦੀ ਮਿੱਠੀ ਛਾਂ ਵੀ ਨਜ਼ਰ ਆਈ। himmatsandhu ਆਪਣੇ ਵਿਆਹ ਤੋਂ ਬਾਅਦ ਵੀ ਬਿਲਕੁਲ ਦੇਸੀ ਮੁੰਡੇ ਵਾਂਗ ਹੀ ਦਿਖੀ, ਸਾਦਗੀ, ਇੱਜ਼ਤ ਤੇ ਪਿਆਰ ਨਾਲ ਭਰਪੂਰ। ਤੇ Ravinder Grewal ਵੀ, ਜਿਨ੍ਹਾਂ ਦੀ ਪੁਰਾਣੀ ਯਾਦਾਂ ਨਾਲ ਭਰਪੂਰ ਮਸਤੀ ਭਰੀ ਗੱਲਬਾਤ ਇਹ ਦੱਸ ਰਹੀ ਸੀ ਕਿ ਸਹੁਰਾ ਜਵਾਈ ਵਾਲਾ ਰਿਸ਼ਤਾ ਹੁੰਦਾ ਤਾਂ ਪਿਆਰ ਭਰਿਆ ਹੈ, ਪਰ ਜਦੋਂ ਦੋ ਦਿਲ ਇੱਕੋ ਜਿਹੇ ਹੋਣ ਤਾਂ ਉਹ ਰਿਸ਼ਤਾ ਦੋਸਤੀ ਦਾ ਹੋ ਜਾਂਦਾ ਹੈ। ਇਹ ਲਹਿਰਾਂ, ਇਹ ਹਵਾਵਾਂ ਤੇ ਇਹ ਪਲ ਸਾਰੀ ਗੱਲ ਚੁੱਪਚਾਪ ਦੱਸ ਰਹੇ ਸਨ ਕਿ ਵਿਆਹ ਸਿਰਫ ਦੋ ਲੋਕਾਂ ਦਾ ਨਹੀਂ, ਦੋ ਪਰਿਵਾਰਾਂ ਦਾ ਮਿਲਾਪ ਵੀ ਹੁੰਦਾ ਹੈ। ਵਿਆਹ ਤੋਂ ਬਾਅਦ ਪਹਿਲੀ ਵਾਰ ਆਪਣੇ ਸਹੁਰੇ ਨਾਲ ਨਜ਼ਰ ਆਏ ਗਾਇਕ himmatsandhu। ਹਾਂਜੀ, ਗੱਲ ਕਰ ਰਹੇ ਹਾਂ himmatsandhu ਤੇ Ravinder Grewal ਦੀ, ਜੋ ਲੇਕ ਦੇ ਕੰਢੇ ਤੇ ਇੱਕ ਦੂਜੇ ਨਾਲ ਘੁੰਮਦੇ ਹੋਏ ਦਿਖਾਈ ਦਿੱਤੇ। ਇਹ ਮੂਮੈਂਟ ਕਾਫੀ ਖਾਸ ਸੀ, ਜਿੱਥੇ ਦੋ ਵਧੀਆ ਆਰਟਿਸਟ ਨਾ ਸਿਰਫ ਕੁਝ ਚੰਗੀਆਂ ਗੱਲਾਂ ਕਰਦੇ ਦੇਖੇ ਗਏ, ਸਗੋਂ ਪਰਿਵਾਰਕ ਰਿਸ਼ਤਿਆਂ ਦੀ ਮਿੱਠੀ ਛਾਂ ਵੀ ਨਜ਼ਰ ਆਈ। himmatsandhu ਆਪਣੇ ਵਿਆਹ ਤੋਂ ਬਾਅਦ ਵੀ ਬਿਲਕੁਲ ਦੇਸੀ ਮੁੰਡੇ ਵਾਂਗ ਹੀ ਦਿਖੀ, ਸਾਦਗੀ, ਇੱਜ਼ਤ ਤੇ ਪਿਆਰ ਨਾਲ ਭਰਪੂਰ। ਤੇ Ravinder Grewal ਵੀ, ਜਿਨ੍ਹਾਂ ਦੀ ਪੁਰਾਣੀ ਯਾਦਾਂ ਨਾਲ ਭਰਪੂਰ ਮਸਤੀ ਭਰੀ ਗੱਲਬਾਤ ਇਹ ਦੱਸ ਰਹੀ ਸੀ ਕਿ ਸਹੁਰਾ ਜਵਾਈ ਵਾਲਾ ਰਿਸ਼ਤਾ ਹੁੰਦਾ ਤਾਂ ਪਿਆਰ ਭਰਿਆ ਹੈ, ਪਰ ਜਦੋਂ ਦੋ ਦਿਲ ਇੱਕੋ ਜਿਹੇ ਹੋਣ ਤਾਂ ਉਹ ਰਿਸ਼ਤਾ ਦੋਸਤੀ ਦਾ ਹੋ ਜਾਂਦਾ ਹੈ। ਇਹ ਲਹਿਰਾਂ, ਇਹ ਹਵਾਵਾਂ ਤੇ ਇਹ ਪਲ ਸਾਰੀ ਗੱਲ ਚੁੱਪਚਾਪ ਦੱਸ ਰਹੇ ਸਨ ਕਿ ਵਿਆਹ ਸਿਰਫ ਦੋ ਲੋਕਾਂ ਦਾ ਨਹੀਂ, ਦੋ ਪਰਿਵਾਰਾਂ ਦਾ ਮਿਲਾਪ ਵੀ ਹੁੰਦਾ ਹੈ।